ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸਾਖੀ ਸੁਣਾਵਾਂਗੇ ਜਦੋਂ ਸੱਜਣ ਠੱਗ ਚੰਗਾ ਬਣ ਕੇ ਲੋਕਾਂ ਨੂੰ ਲੁੱਟਿਆ ਕਰਦਾ ਸੀ ਤਾਂ ਗੁਰੂ ਪਾਤਸ਼ਾਹ ਨੇ ਉਸ ਨੂੰ ਕਿਵੇਂ ਸੁਧਾਰਿਆ ਤੇ ਚੰਗੇ ਰਾਹ ਪਾਇਆ ਸੀ। ਇਹ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੈਦਪੁਰ ਕੁਝ ਸਮਾਂ ਠਹਿਰ ਕੇ ਗੁਰੂ ਜੀ ਮੁਲਤਾਨ ਦੇ ਤੁਲੰਬਾ ਸ਼ਹਿਰ ਪਹੁੰਚੇ। ਰਸਤੇ ਵਿੱਚ ਉਹਨਾਂ ਨੇ ਨਗਰ ਦੇ ਬਾਹਰ ਵਾਰ ਇੱਕ ਬਹੁਤ ਸੋਹਣੀ ਹਵੇਲੀ ਵੇਖੀ। ਸੱਜਣ ਸ਼ੇਖ ਨੇ ਆਉਂਦੇ ਜਾਂਦੇ ਰਾਹੀਆਂ ਦੇ ਆਰਾਮ ਲਈ ਬਹੁਤ ਸੋਹਣੇ ਕਮਰੇ ਬਣਾਏ ਹੋਏ ਸਨ, ਜਿੱਥੇ ਰਹਿਣ ਲਈ ਥਾਂ ਅਤੇ ਭੋਜਨ ਦਿੱਤਾ ਜਾਂਦਾ ਸੀ। ਉਸ ਹਵੇਲੀ ਦੇ ਇੱਕ ਪਾਸੇ ਮੰਦਰ ਤੇ ਦੂਜੇ ਪਾਸੇ ਮਸਜਿਦ ਬਣੀ ਹੋਈ ਸੀ। ਹਵੇਲੀ ਦੇ ਮੁੱਖ ਦੁਆਰ ਤੇ ਦੋ ਸੇਵਕ ਖੜੇ ਰਹਿੰਦੇ ਸਨ, ਜੋ ਆਏ ਗਏ ਨੂੰ ਜੀ ਆਇਆਂ ਆਖਦੇ ਸਨ ਅਤੇ ਉਸੇ ਹਵੇਲੀ ਵਿੱਚ ਠਹਿਰਨ ਦੇ ਲਈ ਬੇਨਤੀ ਵੀ ਕਰਦੇ ਸਨ। ਉਸ ਹਵੇਲੀ ਦੇ ਮਾਲਕ ਕੋਲ ਕਾਫੀ ਜ਼ਮੀਨ ਸੀ, ਜਿਸ ਵਿੱਚ ਉਹ ਖੇਤੀ ਕਰਵਾਉਂਦਾ ਸੀ। ਉਹ ਸਾਧਾਂ ਸੰਤਾਂ ਵਾਲੇ ਕੱਪੜੇ ਪਾਉਂਦਾ ਸੀ ਅਤੇ ਹੱਥ ਵਿੱਚ ਮਾਲਾ ਰੱਖਦਾ ਸੀ। ਉਸ ਨੂੰ ਮਿਲਣ ਵਾਲਾ ਹਰ ਬੰਦਾ ਸੱਜਣ ਕਹਿ ਕੇ ਬੁਲਾਉਂਦਾ ਸੀ। ਜਦ ਅੰਨ ਪਾਣੀ ਛਕ ਕੇ ਮੁਸਾਫਰ ਆਪਣੇ ਕਮਰਿਆਂ ਦੇ ਵਿੱਚ ਆਰਾਮ ਕਰਨ ਚਲੇ ਜਾਂਦੇ ਤਾਂ ਉਹਨਾਂ ਦੇ ਸਮਾਨ ਦੀ ਤਲਾਸ਼ੀ ਕਰਦਾ। ਜਿਨ੍ਹਾਂ ਕੋਲ ਕੀਮਤੀ ਸਮਾਨ ਹੁੰਦਾ, ਉਹਨਾਂ ਨੂੰ ਮਾਰ ਕੇ ਖੂਹ ਵਿੱਚ ਸੁੱਟ ਦਿੰਦਾ ਅਤੇ ਧਨ ਮਾਲ ਲੁੱਟ ਲੈਂਦਾ। ਜਿਸ ਦੇ ਕੋਲ ਕੀਮਤੀ ਸਮਾਨ ਨਾ ਹੁੰਦਾ, ਉਸ ਨੂੰ ਕੁਝ ਨਾ ਕਹਿੰਦਾ ਤੇ ਅੱਗੇ ਜਾਣ ਦਿੰਦਾ। ਅਜਿਹੇ ਲੋਕ ਉਸ ਦੀ ਬਹੁਤ ਉਸਤਤ ਕਰਦੇ ਸਨ। ਕਿਸੇ ਨੂੰ ਉਸ ਦੀਆਂ ਕਾਲੀਆਂ ਕਰਤੂਤਾਂ ਬਾਰੇ ਜਾਣਕਾਰੀ ਨਾ ਪ੍ਰਾਪਤ ਹੁੰਦੀ। ਇੱਕ ਦਿਨ ਗੁਰੂ ਜੀ ਤੇ ਭਾਈ ਮਰਦਾਨਾ ਜੀ ਉਸ ਦੀ ਹਵੇਲੀ ਵੱਲ ਗਏ। ਉਸ ਦੇ ਸੇਵਕਾਂ ਨੇ ਪੂਰਾ ਆਦਰ ਮਾਨ ਕੀਤਾ ਅਤੇ ਅੰਦਰ ਲੈ ਗਏ। ਗੁਰੂ ਜੀ ਦਾ ਜਾਹੋ ਜਲਾਲ ਅਤੇ ਇੱਕ ਸੇਵਕ ਨਾਲ ਵੇਖ ਕੇ ਉਹਨਾਂ ਸਮਝਿਆ ਕਿ ਇਹ ਤਾਂ ਕੋਈ ਵੱਡੇ ਧਨੀ ਹੀਰੇ ਜਵਾਹਰਾਂ ਵਾਲੇ ਵਪਾਰੀ ਹੋਣਗੇ। ਇੰਜ ਉਹਨਾਂ ਨੂੰ ਇੱਕ ਵੱਡਾ ਸ਼ਿਕਾਰ ਮਿਲਿਆ ਜਾਪਿਆ। ਉਹਨਾਂ ਨੇ ਤੁਰੰਤ ਆਪਣੇ ਮਾਲਕ ਨੂੰ ਖਬਰ ਪਹੁੰਚਾਈ, ਜੋ ਸੁਣਦੇ ਸਾਰ ਹੀ ਹਵੇਲੀ 'ਚ ਪਹੁੰਚ ਗਿਆ। ਗੁਰੂ ਜੀ ਤਾਂ ਜਾਣੀ ਜਾਣ ਸਨ। ਉਹਨਾਂ ਨੇ ਉਸ ਦਾ ਨਾਂ ਪੁੱਛਿਆ ਤਾਂ ਉਸਨੇ ਉੱਤਰ ਦਿੱਤਾ, ਜੀ ਮੇਰਾ ਨਾਂ ਸੱਜਣ ਹੈ। ਮੁਸਲਮਾਨ ਮੈਨੂੰ ਸ਼ੇਖ ਸੱਜਣ ਆਖਦੇ ਨੇ ਤੇ ਹਿੰਦੂ ਸੱਜਣਮਲ ਕਹਿ ਕੇ ਬੁਲਾਉਂਦੇ ਨੇ। ਮੈਂ ਤਾਂ ਜੀ ਹਰ ਇੱਕ ਦਾ ਸੱਜਣ ਆ, ਭਾਵੇਂ ਕੋਈ ਹਿੰਦੂ ਹੋਵੇ ਜਾਂ ਮੁਸਲਮਾਨ। ਸੱਜਣ ਦੇ ਨੌਕਰਾਂ ਨੇ ਗਰਮ ਪਾਣੀ ਨਾਲ ਗੁਰੂ ਜੀ ਦਾ ਹੱਥ, ਮੂੰਹ ਅਤੇ ਚਰਨ ਧੋਤੇ। ਬਾਅਦ ਵਿੱਚ ਗਰਮ-ਗਰਮ ਤੇ ਸੁਆਦਲਾ ਭੋਜਨ ਲੈ ਆਏ। ਗੁਰੂ ਜੀ ਕਹਿਣ ਲੱਗੇ, ਅਸੀਂ ਤਾਂ ਭੋਜਨ ਆਰਤੀ ਕਰਨ ਤੋਂ ਬਾਅਦ ਛਕਦੇ ਹਾਂ। ਗੁਰੂ ਜੀ ਨੇ ਮਰਦਾਨੇ ਨੂੰ ਆਖਿਆ, ਰਬਾਬ ਛੇੜ। ਗੁਰੂ ਜੀ ਦੀ ਆਵਾਜ਼ ਮਰਦਾਨੇ ਨਾਲੋਂ ਵੀ ਸੁਰੀਲੀ ਸੀ। ਜਦ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤਾਂ ਗੁਰੂ ਜੀ ਨੇ ਇਹ ਸ਼ਬਦ ਗਾਇਨ ਸ਼ੁਰੂ ਕਰ ਦਿੱਤਾ।
ਓਝਲ ਕੇਹਾ ਚਿਲਕਣਾ ਕੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਸੱਜਣ ਸੇਹੀ ਨਾਲ ਮੈਂ ਚਲਦਿਆਂ ਨਾਲ ਚਲੰਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੈ ਦਸੰਨ। ਰਹਾਉ। ਕੋਠੇ ਮੰਡਪ ਮਾੜੀਆ ਪਾਸਿਓ ਚਿਤਵੀ ਆਹਾ, ਢਠੀਆ ਕੰਮ ਨਾ ਆਵਨੀ ਵਿਚਹੁ ਸੱਖਣੀ ਆਹਾ। ਬੱਗਾ ਬੱਗੇ ਕੱਪੜੈ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆ ਖਾਵਣੈ ਵਗੇ ਨਾ ਕਹੀਂ ਅੰਨ। ਸ਼ਬਦ ਦੇ ਆਰੰਭ ਹੋਣ ਨਾਲ ਹੀ ਸੱਜਣ ਭਾਸ ਗਿਆ ਸੀ ਕਿ ਗੁਰੂ ਜੀ ਉਸ ਦੀਆਂ ਕਰਤੂਤਾਂ ਬਾਰੇ ਸਭ ਕੁਝ ਜਾਣ ਗਏ ਨੇ। ਜਿਵੇਂ ਕੈਹੇ ਨੂੰ ਧੋਣ ਪਿੱਛੋਂ ਉਸ ਦੇ ਅੰਦਰ ਦੀ ਕਾਲਖ ਲਹਿਣੋਂ ਨਹੀਂ ਹਟਦੀ, ਹਵੇਲੀਆਂ ਤੇ ਘਰਾਂ ਨੂੰ ਜਿੰਨਾ ਮਰਜ਼ੀ ਸਜਾ ਲਓ, ਜਦੋਂ ਢਹਿਣਗੇ ਅੰਦਰੋਂ ਖਾਲੀ ਹੀ ਦਿਸਣਗੇ। ਇਸੇ ਤਰ੍ਹਾਂ ਗੁਣਾਂ ਤੋਂ ਸੱਖਣੇ ਸਰੀਰ ਵੀ ਕਿਸੇ ਕੰਮ ਨਹੀਂ। ਤੀਰਥਾਂ ਉੱਪਰ ਚਿੱਟੇ ਕੱਪੜੇ ਪਾਉਣ ਵਾਲੇ ਸੰਤ ਜਿਹੜੇ ਡੱਡਾਂ ਖਾਣ ਵਾਲੇ ਬਗਲਿਆਂ ਦੀ ਤਰ੍ਹਾਂ ਲੋਕਾਂ ਨੂੰ ਲੁੱਟਦੇ ਐ, ਉਹਨਾਂ ਨੂੰ ਭਗਤ ਨਹੀਂ ਕਿਹਾ ਜਾ ਸਕਦਾ। ਆਦਮੀ ਦੀ ਸਿਆਣਪ ਅਤੇ ਸੇਵਾ ਕਿਸੇ ਕੰਮ ਦੀ ਨਹੀਂ ਜੇ ਉਹ ਬੁਰੇ ਕੰਮਾਂ ਤੋਂ ਨਹੀਂ ਹਟਦਾ। ਨੇਕ ਬਣਨ ਦੇ ਲਈ ਉਸ ਮਾਲਕ ਦੇ ਆਸਰੇ ਦੀ ਲੋੜ ਹੈ। ਸ਼ਬਦ ਦਾ ਭੋਗ ਪੈਣ ਪਿੱਛੋਂ ਸੱਜਣ ਗੁਰੂ ਜੀ ਦੇ ਚਰਨੀਂ ਢਹਿ ਪਿਆ। ਗੁਰੂ ਜੀ ਨੇ ਸਮਝਾਇਆ, ਮਰਨ ਉਪਰੰਤ ਆਦਮੀ ਦੇ ਕਰਮ ਹੀ ਨਾਲ ਜਾਂਦੇ ਨੇ। ਧੋਖੇ ਅਤੇ ਜ਼ੁਲਮਾਂ ਨਾਲ ਇਕੱਠਾ ਕੀਤਾ ਧਨ ਮਾਲ ਇੱਥੇ ਹੀ ਰਹਿ ਜਾਂਦਾ ਹੈ। ਗੁਰੂ ਜੀ ਦਾ ਹੁਕਮ ਮੰਨ ਕੇ ਉਸਨੇ ਆਪਣਾ ਸਾਰਾ ਧਨ ਗਰੀਬਾਂ ਦੇ ਵਿੱਚ ਵੰਡ ਦਿੱਤਾ ਅਤੇ ਅਸਲ ਅਰਥਾਂ ਵਿੱਚ ਸੱਜਣ ਬਣ ਗਿਆ ਤੇ ਆਪਣੀ ਹਵੇਲੀ ਨੂੰ ਧਰਮਸ਼ਾਲਾ ਦੇ ਵਿੱਚ ਤਬਦੀਲ ਕਰ ਦਿੱਤਾ। ਗੁਰੂ ਜੀ ਦਾ ਸਿੱਖ ਬਣ ਗਿਆ ਅਤੇ ਨਾਮਦਾਨ ਇਸ਼ਨਾਨ ਕਮਾਉਣ ਲੱਗ ਪਿਆ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।